ਓਏ ਸਾਰੇ ਮੁਲਕ ਤੇ ਹਵਾ ਬਦਲ ਗਈ, ਇੱਕੋ ਹੀ ਗੱਲ ਤਾਂ ਚੱਲੇ। ਜਿਹੜੇ ਘਰ ਵਿੱਚ ਚਾਰ ਆਦਮੀ, ਹੋ ਗਏ ਕੱਲਮ ਕੱਲੇ। ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ। ਸੌ ਵਿੱਘੇ ਤਾਂ ਕਣਕ ਜੱਟ ਦੇ, ਸੱਤਰ ਵਿੱਘੇ ਸਰੋਂ ਖੜੀ। ਦਸ ਅਮਰੀਕਨ ਘਰ ਵਿੱਚ ਗਾਈਆਂ, ਦੁੱਧ ਦੀ ਆਮਦਨ ਬਹੁਤ ਬੜੀ। ਐਰਕੀ ਸਾਲ ਵਿੱਚ ਮਿਲੀ ਸਰਪੰਚੀ, ਹੋ ਗਈ ਬੱਲੇ ਬੱਲੇ। ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ। ਮੋਠ ਮੂੰਗੀਆਂ ਘਰ ਦੀਆਂ ਦਾਲਾਂ, ਖੇਤਾਂ ਦੇ ਵਿੱਚ ਇੱਕ ਖੜੇ। ਆਲੂ ਗੱਠੇ ਘਰ ਦੇ ਬੀਜਣ, ਨਿਕਾਲ ਕਣਕ ਦਾ ਬਹੁਤ ਚੜ੍ਹੇ। ਬਾਰਾਂ ਬੱਤੀ ਡਾਈ ਮੋਨੀਆਂ ਪੱਟ ਪਾਂਦਾ, ਜਿਹੜਾ ਰੇਹ ਪੈਂਦਾ ਗਾ ਥੱਲੇ। ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ। ਬਿਨਾਂ ਕਪਾਹ ਮੱਕੀ ਤੋਂ ਜੱਟ ਦੀ ਜੀਰੀ ਲੱਖਾਂ ਰੁਪਈਏ ਵੱਟਦੀ ਆ। ਖੜਾ ਉਹ ਪਿੱਟੀ ਜਾਂਦਾ, ਪਾਣੀ ਮੂੰਹੇ ਪੱਟਦੀ ਆ। ਬੱਤੀ ਸੌ ਦਾ ਤੇਲ ਮੇਰਾ ਨਿੱਤ ਇੰਜਣ ਵਿੱਚ ਦੀ ਚੱਲੇ। ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ। ਸ਼ਹਿਰ ਵਾਲੇ ਵੇਚਣ ਸਬਜ਼ੀ, ਗਲੀਆਂ ਫਿਰਨਾ ਸਿੱਖਦੇ ਨੇ। ਬੇਲਾਂ ਵਾਲੇ ਚੱਪਣ ਕੱਦੂ, ਕਣਕ ਬਰੋਬਰ ਵਿਕਦੇ ਨੇ। ਮਣ ਮਣ ਪੱਕੇ ਲਿਜਾਂਦੇ ਦਾਣੇ, ਫਿਰ ਕੇ ਗਲੀ ਮਹੱਲੇ। ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ। ਮਿਸਤਰੀਆਂ ਦੀ ਬਹੁਤ ਦਿਹਾੜੀ, ਬੜੇ ਰੁਪਈਏ ਪਾਉਂਦਾ ਗਾ। ਤਿੰਨਾਂ ਟੈਮਾਂ ਦੀ ਰੋਟੀ ਉਹ ਜੱਟ ਦੇ ਘਰ ਖਾ ਆਉਂਦਾ ਗਾ। ਹੈ ਜੇ ਕਹਿੰਦਾ ਕੁਛ ਨਹੀਂ ਬਚਦਾ, ਕਾਹਦੇ ਟੀਪ ਟਪੱਲੇ। ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ। ਛੀਂਬੇ ਨੂੰ ਤਾਂ ਬਹੁਤ ਕਮਾਈ, ਬੜੇ ਰੁਪਈਏ ਪਾਉਂਦਾ ਗਾ। ਤਿੰਨ ਸੌ ਰੁਪਈਆ ਕੁੜਤਾ ਸਮਾਈ, ਪੰਜ ਸੌ ਦੀ ਪੈਂਟ ਬਣਾਉਂਦਾ ਗਾ। ਰੇਹ ਨੀ ਪਾਉਣਾ, ਤੇਲ ਨੀ ਫੂਕਣਾ, ਇੱਕ ਉਂਗਲੀ ਨਾਲ ਚੱਲੇ। ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ। ਪੰਜ ਦਾ ਚਮੜਾ, ਵੀਹ ਦੀ ਜੁੱਤੀ, ਕਹਿੰਦਾ ਪੱਕੀ ਪੰਦਰੀ ਆ।
ਤੌੜੀ ਨੂੰ ਉਹ ਰੰਗ ਚਾੜ੍ਹ ਕੇ ਦੱਸਦਾ ਕੁਰਮ ਜਲੰਧਰੀਆ। ਸੱਤ ਸੌ ਰੁਪਈਆ ਸਣੇ ਕਢਾਈ, ਨਰਮ ਬਹੁਤ ਨੇ ਤੱਲੇ। ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ। ਪੂਰੀ ਕੁੰਡੀ ਲੱਗਦੀ ਸੋਢੀ, ਪੁੱਛਿਆ ਠੇਕੇਦਾਰਾਂ ਨੂੰ। ਪੱਚੀ ਪੈਸਿਆਂ ਦੀ ਨਸ਼ੇ ਦੀ ਗੋਲੀ, ਪਊਆ ਵਿਕੇ ਸਤਾਰਾਂ ਨੂੰ। ਡੂਢ ਲੱਖ ਕਹਿੰਦਾ ਕੌਣ ਭਰੂਗਾ, ਕਰ ਕਰ ਪੈਂਦਾ ਹੱਲੇ। ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ।